ਵਿੱਚ ਕੋਈ ਨਾਮ ਵੀ ਗਲਤ ਲਿਆ ਜਾਏ, ਅਸੀਂ ਇਤਰਾਜ਼ ਕਰਨਾ ਕਿ ਨਾਮ ਕਿਉਂ ਗਲਤ ਬੋਲਿਆ ਗਿਆ, ਨਾਮ ਕਿਉਂ ਗਲਤ ਪੜ੍ਹਿਆ ਗਿਆ। ਤੇਰੇ ਕੋਲ ਅਰਦਾਸ ਨਹੀਂ, ਫਲਾਣੇ ਬੰਦੇ ਕੋਲ ਅਰਦਾਸ ਕਰਾਵਾਂਗੇ, ਉਹਦੀ ਅਰਦਾਸ ਜ਼ਿਆਦਾ ਲੱਗੇਗੀ। ਮਾਲਕ ਇਸ ਚੀਜ਼ ਨਾਲ ਨਹੀਂ ਰਿੱਝਦਾ। ਸਰਦਾਰ ਜਸਵੰਤ ਸਿੰਘ ਨੇਕੀ ਹੋਰਾਂ ਨੇ ਜਦੋਂ ਕਿਤਾਬ ਲਿਖੀ ਨਾ ਅਰਦਾਸ, ਤੇ ਬੜੇ ਪਿਆਰੇ ਬੋਲ ਲਿਖੇ। ਉਹ ਕਹਿਣ ਲੱਗੇ, ਅਰਦਾਸ ਕਰਨ ਲੱਗਿਆਂ ਤੇਰੇ ਅੰਦਰ ਆਹ ਚੀਜ਼ਾਂ ਦੀ ਚਾਹਨਾ ਹੋਏ। ਅਰਦਾਸ ਸ਼ਬਦ ਦੇ ਉਹਨਾਂ ਨੇ ਅਰਥ ਲਿਖੇ, ਐੜਾ ਅਗੱਤਰ, ਜਿਹਦੇ ਅੱਗੇ ਅਰਦਾਸ ਕਰ ਰਿਹਾ ਉਹ ਆਸਰਾ ਹੈ। ਰਾਰਾ ਦੂਸਰੇ ਨੰਬਰ ਤੇ, ਜਿਹਦੇ ਅੱਗੇ ਅਰਦਾਸ ਕਰ ਰਿਹਾ ਉਹ ਰਾਖਾ ਹੈ। ਦੱਦਾ ਤੀਜੇ ਨੰਬਰ ਤੇ, ਜਿਹਦੇ ਅੱਗੇ ਅਰਦਾਸ ਕਰ ਰਿਹਾ ਉਹ ਦਾਤਾ ਹੈ। ਤੇ ਸੱਸਾ ਅਖੀਰ ਵਿੱਚ, ਜਿਹਦੇ ਅੱਗੇ ਅਰਦਾਸ ਕਰ ਰਿਹਾ ਉਹ ਸਹਾਰਾ ਹੈ, ਤੈਨੂੰ ਕਿਤੇ ਡੋਲਣ ਨਹੀਂ ਦੇਗਾ। ਤੇ ਜੇਕਰ ਕੋਈ ਅਰਦਾਸ ਕਰਨ ਲੱਗਿਆ ਹੋਏ, ਸਾਡੇ ਮਨ ਦੀ ਚਾਹਨਾ ਹੈ, ਸਾਨੂੰ ਇਹ ਨਹੀਂ ਕਿ ਉਹ ਅਰਦਾਸ ਵਿੱਚ ਉਹ ਸਾਡੀ ਅਰਦਾਸ ਸੁਣਨ ਵਾਲਾ ਹੈ, ਉਹ ਆਸਰਾ ਹੈ, ਉਹ ਸਹਾਰਾ ਹੈ, ਉਹ ਦਇਆਵਾਨ ਦਾਤਾ ਹੈ, ਉਹ ਸਾਡੀ ਮਨ ਦੀ ਮਨੋਕਾਮਨਾ ਨੂੰ ਬੁੱਝਣ ਵਾਲਾ ਹੈ। ਜੇਕਰ ਇਹ ਅਰਦਾਸ ਕਰੇਗਾ, ਇਹਦੀ ਕੀਤੀ ਹੋਈ ਅਰਦਾਸ ਦੇ ਨਾਲ ਜਿਹੜਾ ਸਾਨੂੰ ਜ਼ਿਆਦਾ ਫਲ ਮਿਲੇਗਾ। ਹੱਦ ਹੋ ਗਈ। ਜਿਸ ਮਾਲਕ ਦੇ ਅੱਗੇ ਅਰਦਾਸ ਕਰਦੇ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਗੁਰੂ ਨਾਨਕ ਸਾਹਿਬ ਨੇ ਵਿਚੋਲਾ ਪਾਉਣਾ ਤਾਂ ਖਤਮ ਕੀਤਾ ਸੀ ਨਾ, ਕਿ ਤੈਨੂੰ ਕੋਈ ਵਿਚੋਲਾ ਪਾਉਣ ਦੀ ਲੋੜ ਨਹੀਂ, ਸਿੱਧੀ ਤੈਨੂੰ ਲੋੜ ਹੈ ਗੁਰੂ ਦੀ, ਤੂੰ ਗੁਰੂ ਅੱਗੇ ਖੁਦ ਜਾ ਕੇ ਸਨਮੁਖ ਹੋ ਕੇ ਅਰਦਾਸ ਕਰ, ਤੇਰੀ ਅਰਦਾਸ ਪੂਰਨ ਹੈ। ਕਹਿਣ ਲੱਗੇ, ਕਹਿੰਦੇ ਇੱਕ ਲੋਕਾਂ ਨੇ ਇਕੱਠੇ ਹੋ ਕੇ ਅਰਦਾਸ ਕਰਨ ਲੱਗੇ, ਕਹਿੰਦੇ ਬਾਰਿਸ਼ ਪੈ ਜੇ, ਮੀਂਹ ਪਏ, ਤੇ ਕਹਿਣ ਲੱਗੇ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਅਰਦਾਸ ਕਰਨ ਵਾਸਤੇ ਗਏ। ਇੱਕ ਛੋਟਾ ਜਿਹਾ ਬੱਚਾ ਜਿਹੜਾ ਹੈ ਉੱਥੇ ਛਤਰੀ ਲੈ ਕੇ ਆਇਆ। ਤੇ ਲੋਕੀ ਕਹਿ ਰਹੇ ਧੁੱਪ ਲੱਗੀ ਐ ਇੰਨੀ, ਤੂੰ ਛਤਰੀ ਕਿਉਂ ਲੈ ਕੇ ਆਇਆ? ਕਹਿੰਦਾ ਜਿਹਦੇ ਅੱਗੇ ਅਰਦਾਸ ਕਰਨ ਆਏ ਹੋ ਉਹਦੇ ਉੱਤੇ ਫਿਰ ਭਰੋਸਾ ਵੀ ਤੇ ਰੱਖੋ ਨਾ। ਮੈਨੂੰ ਵਿਸ਼ਵਾਸ ਹੈ, ਮੈਂ ਛਤਰੀ ਲੈ ਕੇ ਆਇਆ, ਜਿਹਦੇ ਅੱਗੇ ਅਰਦਾਸ ਕਰਨ ਲੱਗੇ ਹੁਣ ਬਰਸਾਤ ਵੀ ਪਾਏਗਾ, ਤੇ ਜਦੋਂ ਜਾਂਦੇ ਜਾਂਦੇ ਬਰਸਾਤ ਪੈ ਗਈ, ਮੈਂ ਕਿਵੇਂ ਜਾਵਾਂਗਾ? ਮੈਂ ਤਾਂ ਛਤਰੀ ਲੈ ਕੇ ਆਇਆ। ਆਹ ਹੈ ਵਿਸ਼ਵਾਸ। ਅਰਦਾਸ ਕਰਨ ਲੱਗਿਆ ਤੇਰੇ ਅੰਦਰ ਇਹ ਭਰੋਸਾ ਹੋਵੇ। ਕਹਿਣ ਲੱਗੇ ਬੱਚੇ ਨੂੰ ਖਿਡਾਉਂਦੇ ਹੋ, ਬੱਚੇ ਨੂੰ ਹਵਾ 'ਚ ਉਛਾਲਦੇ ਹੋ, ਬੱਚਾ ਉੱਚੀ ਉੱਚੀ ਖਿੜਦਾ ਹੈ, ਉੱਚੀ ਉੱਚੀ ਹੱਸਦਾ ਹੈ, ਪਰ ਬੱਚੇ ਨੂੰ ਭਰੋਸਾ ਹੈ ਕਿ ਜਿਹਨੇ ਮੈਨੂੰ ਉੱਤੇ ਹਵਾ 'ਚ ਉਛਾਲਿਆ ਉਹ ਹੱਥ ਦੇ ਕੇ ਮੈਨੂੰ ਬੋਚੇਗਾ ਵੀ ਸਹੀ। ਇਹ ਹੈ ਭਰੋਸਾ।
ਅਰਦਾਸ ਕਰਨ ਲੱਗੇ ਆਹ ਚੀਜ਼ਾਂ ਦੀ ਚਾਹਨਾ ਹੋਏ। ਇਨਸਾਨ ਪੜ੍ਹਦਾ ਹੈ ਕਿ ਹਮ ਆਦਮੀ ਹਾਂ, ਇੱਕਦਮ ਹੀ ਮੋਹਲਤ ਮੌਤ ਨਾ ਜਾਣਾ, ਪਤਾ ਨਹੀਂ ਦਮ ਆਉਂਦਾ ਕਿ ਨਹੀਂ ਆਉਂਦਾ। ਰਾਤ ਨੂੰ ਇਨਸਾਨ ਅਲਾਰਮ ਲਾ ਕੇ ਸੌਂਦਾ ਹੈ, ਪਤਾ ਸਵੇਰੇ ਉੱਠਣਾ ਕਿ ਨਹੀਂ ਉੱਠਣਾ, ਪਰ ਵਿਸ਼ਵਾਸ ਹੈ, ਭਰੋਸਾ ਹੈ, ਯਕੀਨ ਹੈ। ਆਹ ਚੀਜ਼ਾਂ ਸਾਡੇ ਅੰਦਰ ਹੋਣ। ਇਹ ਨਹੀਂ ਕਿ ਅਰਦਾਸ ਕੋਈ ਕਰਨ ਲੱਗੇ, ਤੇਰੇ ਕੋਲ ਅਰਦਾਸ ਨਹੀਂ ਕਰਾਵਾਂਗੇ, ਅਰਦਾਸ ਅਸੀਂ ਆਪ ਕਰਾਂਗੇ, ਫਲਾਣੇ ਬੰਦੇ ਕੋਲ ਕਰਾਵਾਂਗੇ। ਆਪ ਕਰੋ, ਚੱਕਰ ਕੋਈ ਨਹੀਂ, ਸਾਡੇ ਸਾਰਿਆਂ ਦਾ ਨਿੱਜੀ ਹੱਕ ਹੈ। ਕਿਸੇ ਫਲਾਣੇ ਵਿਸ਼ੇਸ਼ ਬੰਦੇ ਕੋਲ ਕਰਾਉਣ ਨਾਲ ਵਿਸ਼ੇਸ਼ ਫਲ ਮਿਲੇਗਾ, ਇਹ ਸਾਡੇ ਮਨ ਦਾ ਬਹੁਤ ਵੱਡਾ ਇਹ ਭੁਲੇਖਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਆਖਣ ਲੱਗੀ, ਕਿਉਂ ਝੱਖ ਮਾਰਨ ਵਾਲੀਆਂ ਗੱਲਾਂ ਕਰ ਰਹੇ ਹੈ? ਬਹੁਤਾ ਬੋਲਣ ਝੱਖਣ ਹੋਏ। ਜਿਹੜਾ ਜ਼ਿਆਦਾ ਬੋਲਦਾ ਹੈ ਉਹ ਝੱਖ ਮਾਰਨ ਦੇ ਬਰਾਬਰ ਹੈ। ਬਿਨ ਬੋਲੇ ਜਾਣੇ ਸਭ ਸੋਏ। ਤੇ ਯਾਦ ਰੱਖੀਂ, ਬਿਨਾਂ ਬੋਲੇ ਤੋਂ ਪਰਮਾਤਮਾ ਜਿਹੜਾ ਹੈ ਸਭ ਕੁਝ ਜਾਣਦਾ ਹੈ। ਫਿਰ ਤੇਰੇ ਮਨ ਦੇ ਇਹ ਵਲਵਲੇ ਨਹੀਂ। ਇੱਕ ਵਾਰ ਬੜੀ ਹਾਸੋਹੀਣੀ ਘਟਨਾ, ਅਰਦਾਸ ਹੋਣ ਲੱਗੀ ਤੇ ਭਾਈ ਸਾਹਿਬ ਅਰਦਾਸ ਕਰਨ ਲੱਗੇ, ਪਰਿਵਾਰ ਨੇ ਇਤਰਾਜ਼ ਕੀਤਾ, ਤੁਸੀਂ ਅਰਦਾਸ ਨਹੀਂ ਕਰੋਗੇ। ਕਹਿੰਦੇ ਕਿਉਂ? ਕਹਿੰਦੇ ਅਰਦਾਸ ਫਲਾਣੇ ਭਾਈ ਸਾਹਿਬ ਜਿਹੜੇ ਉਹ ਕਰਨਗੇ, ਉਹਦੇ ਕਰਨ ਨਾਲ ਜ਼ਿਆਦਾ ਫਲ ਸ਼ਾਇਦ ਮਿਲੇਗਾ। ਤੇ ਕੋਈ ਇਤਰਾਜ਼ ਨਹੀਂ ਕੀਤਾ, ਕਹਿੰਦੇ ਠੀਕ ਹੈ, ਤੁਸੀਂ ਕਰ ਲਿਓ। ਜਦੋਂ ਅਰਦਾਸ ਕੀਤੀ ਗਈ, ਅਰਦਾਸ ਹੋਈ ਤੇ ਪਰਿਵਾਰ ਬਾਅਦ ਚ ਆ ਕੇ ਮਿਲਿਆ ਭਾਈ ਸਾਹਿਬ ਨੂੰ, ਕਹਿੰਦੇ ਸਾਨੂੰ ਮਾਫ ਕਰਿਓ। ਕਹਿਣ ਲੱਗੇ ਕੀ ਹੋਇਆ? ਕਹਿੰਦੇ ਤੁਹਾਡੇ ਕੋਲ ਅਸੀਂ ਇਹ ਗੱਲ ਕਹੀ ਕਿ ਅਰਦਾਸ ਤੁਸੀਂ ਨਹੀਂ ਕਰੋਗੇ, ਭਾਈ ਸਾਹਿਬ ਕੋਲ ਕਰਾਈ, ਸਗੋਂ ਸਾਡੇ ਕੋਲ ਮਿਸਟੇਕ ਹੋ ਗਈ, ਜਿਨ੍ਹਾਂ ਨੇ ਅਰਦਾਸ ਕੀਤੀ ਉਹਨਾਂ ਨੇ ਬੱਚੀ ਦਾ ਨਾਮ ਹੀ ਗਲਤ ਲੈ ਦਿੱਤਾ ਅਰਦਾਸ ਵਿੱਚ। ਤੇ ਮਾਲਕ ਆਖਣ ਲੱਗੇ ਚਲਾਕੀਆਂ ਕਿਹਦੇ ਨਾਲ ਕਰ ਰਹੇ ਹੈ ਕਿ ਉਹ ਕਰੇਗਾ ਤਾਂ ਜ਼ਿਆਦਾ ਅਰਦਾਸ ਦਾ ਫਲ ਮਿਲੇਗਾ। ਮਾਲਕ ਆਖਣਗੇ ਬਹੁਤਾ ਬੋਲਣ ਝੱਖਣ ਹੋਏ, ਇਹ ਝੱਖ ਮਾਰਨ ਦੇ ਬਰਾਬਰ ਹੈ। ਪਰ ਯਾਦ ਰੱਖ, ਜਿਹਦੇ ਅੱਗੇ ਅਰਦਾਸ ਕਰ ਰਿਹਾ, ਬਿਨ ਬੋਲੇ ਜਾਣੈ ਸਭ ਸੋਏ। ਜਿਹੜਾ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਖੜ੍ਹਿਆ, ਤੇਰੇ ਦਿਲ ਦੇ ਵਲਵਲੇ ਬੁੱਝ ਰਿਹਾ ਹੈ, ਤੇਰੇ ਦਿਲ ਦੀਆਂ ਉੱਠ ਰਹੀਆਂ ਵਿਚਾਰਾਂ ਤਰੰਗਾਂ ਨੂੰ ਬੁੱਝ ਰਿਹਾ ਕਿ ਤੂੰ ਦਿਲ 'ਚ ਕੀ ਪਾਲ ਕੇ ਬੈਠਾ ਹੈ। ਗੁਰਦੁਆਰਾ ਸਾਹਿਬ ਆਏ, ਪਰਮਾਤਮਾ ਨੇ ਇਹ ਨਹੀਂ ਦੇਖਣਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿ ਜਿਹੜਾ ਉਸ ਗੇਟ ਤੋਂ ਲੈ ਕੇ ਹੁਣ ਤੱਕ ਬੜੀ ਇਮਾਨਦਾਰੀ ਨਾਲ ਆਇਆ ਹੈ। ਤੂੰ ਜਦੋਂ ਦਾ ਉੱਠਿਆ, ਤੂੰ ਜਦੋਂ ਦਾ ਚੱਲਿਆ ਘਰੋਂ, ਤੂੰ ਰਸਤੇ 'ਚ ਆਉਂਦਿਆਂ ਕੀ ਕੀ ਕੀਤਾ ਹੈ, ਮਾਲਕ ਨੇ ਸਾਰਾ ਰਿਪੋਰਟ ਕਾਰਡ ਦੇ ਕੇ ਫਿਰ ਤੇਰੀ ਅਰਦਾਸ ਨੂੰ ਪੂਰਾ ਕਰਨਾ ਕਿ ਤੂੰ ਇੰਨੇ ਜੋਗਾ ਹੈ ਕਿ ਨਹੀਂ ਹੈ। ਬਿਨ ਬੋਲੇ ਜਾਣੇ ਸਭ ਸੋਏ। ਤੇ ਗੁਰਦੇਵ ਕਹਿਣਗੇ ਵਿਸ਼ਵਾਸ ਨਹੀਂ ਹੈ। ਭਰੋਸਾ।